ਬਾਈ, ਮੈਚ ਬਹੁਤ ਤਕੜਾ, ਦਰਸ਼ਕ ਪਿੱਛੋਂ ਆਵਾਜ਼ਾਂ ਮਾਰ ਰਹੇ ਆ ਵੀਰੇ। ਗਰਾਊਂਡ ਕਲੀਅਰ ਕਰੀਏ, ਗਰਾਊਂਡ ਜਿਹੜਾ ਕਲੀਅਰ ਕਰ ਦਿੱਤਾ ਜਾਵੇ, ਬੇਨਤੀ ਹੈ। ਆ ਮੈਚ ਬਾਹਲਾ ਸਿਰੇ ਦਾ ਖੇਡਿਆ ਜਾਵੇਗਾ ਮੇਰੇ ਵੀਰੋ।
ਆ ਸਲਾਹ ਕਰ ਲਿਓ ਬਾਈ, ਮੇਲਾ ਆ ਮੈਚ ਆ, ਜਿਹਨੇ ਜਿਹਨੇ ਸਵਾਦ ਲੈਣਾ ਹੈ, ਇੱਕ ਵਾਰ ਤਾੜੀਆਂ ਲਾ ਦੇ ਜ਼ੋਰਦਾਰ। ਕਿਆ ਬਾਤ ਹੈ, ਦੁਨੀਆ ਦੇ ਧੁਰੰਧਰ kabaddi ਖਿਡਾਰੀ ਆ ਗਏ ਐ। ਚੰਗਾ ਹੁੰਦਾ ਨਹੀਂ ਮੂੰਹੋਂ ਬਣਨਾ ਆਪ ਚੰਗਾ, ਚੰਗਾ ਉਹ ਜੋ ਆਖਣ ਗੈਰ ਚੰਗਾ। ਚੰਗਿਆਂ ਨਾਲ ਮੁਕਾਬਲਾ ਕੀ ਤੇਰਾ, ਹੁੰਦਾ ਆਪਣੇ ਆਪਣਾ ਵੈਰ ਚੰਗਾ। ਅਦਬ ਇਸ਼ਕ ਦੇ ਨਾਲ ਜੇ ਕੰਮ ਨਿਕਲੇ, ਸ਼ੋਖੀ ਵਿੱਚ ਨਹੀਂ ਰੱਖਣਾ ਪੈਰ ਚੰਗਾ। ਬੂਹੇ ਬੂਹੇ ਦੀ ਝਿੜਕ ਹੁੰਦੀ ਬਹੁਤ ਭੈੜੀ, ਲੈਣਾ ਇੱਕ ਦਰਵਾਜ਼ਿਓਂ ਖੈਰ ਚੰਗਾ, ਲੈਣਾ ਇੱਕ ਦਰਵਾਜ਼ਿਓਂ ਖੈਰ ਚੰਗਾ। ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ, ਭੱਜੀ ਫਿਰਦੀ ਐ ਦੁਨੀਆ ਤੇ ਭੱਜੀ ਰਹਿਣ ਦੇ। 13 ਦੂਣਾ 26 ਐ ਤੇ 26 ਰਹਿਣ ਦੇ।
13 ਦੂਣਾ 26 ਅਤੇ 26 ਰਹਿਣ ਦੇ। ਬਹੁਤ ਵੱਡਾ ਧੰਨਵਾਦ ਹੈ ਪਿਆਰਾ ਮਨਵੀ ਸਾਊਂਡ। ਆਓ ਗੱਲਾਂ ਹੋਣਗੀਆਂ, ਮੈਚ ਬਾਹਲਾ ਸਿਰੇ ਦਾ ਮੇਰੇ ਵੀਰੋ। 14.5 ਤੇ 15, ਜਿੱਦਾਂ ਸਾਡੇ ਪ੍ਰਬੰਧਕਾਂ ਦਾ ਫੈਸਲਾ ਹੈ, ਉਹ ਮੰਨਣ ਵਾਲਾ ਹੈ। 14.5 ਤੇ 15, ਮੈਚ ਸ਼ੁਰੂ ਕਰਵਾ ਦਿੱਤਾ ਜਾਵੇ ਜਲਦੀ ਦੇ ਨਾਲ, ਜਲਦੀ ਦੇ ਨਾਲ। ਪਹਿਲੀ ਰੇਡ, ਇਹ ਖੁਸ਼ੀ ਹੈ ਕੜਿਆਣੇ ਵਾਲਾ ਮੇਰੇ ਵੀਰੋ, ਜਿਹਨੇ ਪਹਿਲੀ ਰੇਡ ਪਾਈ ਆ ਮੈਚ ਦੀ। ਚਾਰ ਨੇ ਦਾਰਾਪੁਰੀਆ ਮਤਲੌਟੇ ਵਾਲਾ। ਹੁਣ ਵੇਖਦੇ ਆ ਕਿਹਦੇ ਨਾਲ ਪੇਚਾ ਪੈਣਾ ਗੱਲ ਸਮੇਂ ਦੀ। ਚੱਠੇ ਗੋਬਿੰਦਪੁਰੇ ਦਾ ਮੇਲਾ। ਲਲਕਾਰੇ ਵੱਜ ਰਹੇ ਐ, ਮੈਚ ਸਿਰੇ ਦਾ ਹੈ। ਬਿਲਿਆ ਮਿੱਤਾ ਪਹਿਲੀ ਸਫਲ ਪਾ ਗਿਆ ਹੈ।
ਇਧਰ ਅਮਿਤ ਆ ਗਿਆ, ਨੌਜਵਾਨ ਗੱਭਰੂ ਧਨੌਰੀ ਵਾਲਾ ਹੈ ਔਰ ਲਾਡੀ ਸਿੱਧੂ ਕਹਿੰਦਾ ਹੈ ਤੇ ਨਾਲ ਹੈਪੀ ਕੈਲਗਰੀ ਕਹਿੰਦਾ ਹੈ, ਨਾਲ ਬਲਵੰਤ ਕੈਲਗਰੀ ਹੈ। ਨਾਜਰ ਸਿੱਧੂ ਦੇ ਪਰਿਵਾਰ ਵੱਲੋਂ ਸਫੀ ਰਸ਼ੀਨ ਦਾ ਜਿੰਨੇ ਜੱਫੇ ਲਾਊਗਾ, ਹਰ ਇੱਕ ਜੱਫੇ ਦਾ 11-11 ਹਜ਼ਾਰ ਮਿਲੂਗਾ। ਔਰ ਇੱਕ ਪਾਸੇ ਸਫੀ ਰਸ਼ੀਨ ਮੰਡੀ ਅਹਿਮਦਗੜ੍ਹ ਦਾ ਇਲਾਕਾ ਹੈ, ਪਰ ਅਮਿਤ ਟਾਵਾਂ ਟਾਵਾਂ ਜੱਫਾ ਖਾਂਦਾ ਹੈ, ਅਮਿਤ ਟਾਵਾਂ ਟਾਵਾਂ ਜੱਫਾ ਖਾਂਦਾ। ਛੰਨਾ ਦਾ ਭੂਰੀ ਆ ਗਿਆ ਹੈ, ਇਹਦੀ ਹਰ ਕੌਡੀ ਉੱਤੇ 1-1 ਹਜ਼ਾਰ ਹੋਊਗਾ ਲਾਡੀ ਸਿੱਧੂ ਹੋਣਾਂ ਵੱਲੋਂ।
500 ਸਾਡੇ ਸੱਤੂ ਦਾ ਹੈ, ਆਹ ਰੇਡ ਤੇ 500 ਸੱਤੂ ਦਾ ਹੈ। ਓਏ ਭੂਰੀ ਛੰਨਾ ਵਾਲਾ, ਕਿਆ ਬਾਤ ਹੈ। ਆਹ ਕੁਝ ਚਾਹੁੰਦੀ ਆ ਦੁਨੀਆ ਬਾਈ, ਭਾਵੇਂ ਮੈਚ ਰੋਕ ਲਿਆ ਇੱਕ ਮਿੰਟ।
ਇੱਥੇ ਹੀ ਬੈਠ ਜਿਓ, ਹੁਣ ਅੱਗੇ ਨਾ ਆਇਓ, ਠੀਕ ਹੈ? ਤੁਹਾਨੂੰ ਬਾਹਰ ਨਹੀਂ ਕੱਢਦੇ, ਪਰ ਮੈਚ ਹੋ ਜਾਣ ਦਿਓ। ਚਲੋ ਜੀ, ਕਰਾ ਦਿਓ ਸਟਾਰਟ ਫਿਰ।
ਲਾ kabaddi, ਅਰਸ਼ ਆ ਗਿਆ ਲੋਹਗੜ੍ਹ ਵਾਲਾ kabaddi ਪਾਉਣ ਮੇਰੇ ਵੀਰੋ। ਲਾਡੀ ਸਿੱਧੂ ਹੁਣੀਂ ਕਹਿੰਦੇ ਐ, ਜੱਗੀ ਸਿੱਧੂ ਹੁਣੀਂ ਕਹਿੰਦੇ ਐ ਔਰ ਹੈਪੀ ਘਲੋਟੀ ਵਾਲਾ ਕਹਿੰਦਾ ਹੈ ਵੀ ਸਫੀ ਜਿੰਨੇ ਜੱਫੇ ਲਾਊਗਾ ਔਰ ਲਹਿਲੀ ਵਾਲਾ ਬਿੱਲਾ ਜਿੰਨੇ ਜੱਫੇ ਲਾਊਗਾ, ਇਹਨਾਂ ਦਾ ਹਰ ਇੱਕ ਜੱਫਾ 11-11 ਹਜ਼ਾਰ ਦਾ ਹੋਊਗਾ। ਆ ਰਸ਼ੀਨ ਵਾਲਾ ਹੈ, ਕਾਲੇ ਦਾ ਪੇਂਡੂ ਹੈ, ਆਹ ਵੇਖਦਾ ਪਰ ਅਰਸ਼ ਬੱਲੇ ਬੱਲੇ ਕਰਾ ਗਿਆ ਹੈ। ਕੜਿਆਣਾ ਪਿੰਡ ਹੈ, ਜਿਹੜੇ ਪਿੰਡ ਦਾ ਪ੍ਰਤਾਪ ਟਾਪਰ ਜਾਫੀ ਸਾਡੀ ਖੇਡ kabaddi ਦਾ ਹੈ। ਲਾ ਖੁਸ਼ੀ ਆ ਗਿਆ ਹੈ, ਇਹਨੇ ਕੋਟ ਗੰਗੂ ਰਾਏ ਵਿੱਚੋਂ ਟਰੈਕਟਰ ਜਿੱਤਿਆ ਹੈ। ਦਾਰਾਪੁਰੀਆ, ਇਹਨੇ ਕੋਟ ਗੰਗੂ ਰਾਏ ਵਿੱਚੋਂ ਟਰੈਕਟਰ ਜਿੱਤਿਆ।
ਆਹ ਕਿਆ ਬਾਤ ਹੈ, ਕੜਿਆਣੇ ਵਾਲਾ ਮੇਰੇ ਵੀਰੋ, ਇਹ ਵੀ ਖਰੀਆਂ ਕਬੱਡੀਆਂ ਪਾਉਂਦਾ ਹੈ। ਬੱਲੇ ਬੱਲੇ ਹੋਈ ਪਈ ਹੈ, ਮੇਲਾ ਚੱਠੇ ਗੋਬਿੰਦਪੁਰੇ ਦਾ ਹੈ। ਆ ਇਸੇ ਇਲਾਕੇ ਦਾ ਹੈ, ਇਹ ਇਸੇ ਇਲਾਕੇ ਦਾ ਧਨੌਰੀ ਪਿੰਡ ਹੈ ਮੇਰੇ ਵੀਰੋ। ਇਹ ਮਿੱਤਾ ਕਰੇ ਧਨੌਰੀ ਦਾ ਇਸ ਵੇਲੇ kabaddi ਪਾ ਰਿਹਾ ਹੈ। ਲੇਲੀ ਦਾ ਬਿੱਲਾ ਹੈ, ਇਲਾਕਾ ਡੇਰਾ ਬਸੀ ਦਾ। ਆ ਪ੍ਰੀਤ ਹੈ ਮੇਰੇ ਵੀਰੋ, ਮੁੰਡੇ ਪੁਆਧ ਇਲਾਕੇ ਦੇ ਕਿਹੜੇ ਚੱਲ ਕੇ ਆਏ ਐ। ਇਹ ਪ੍ਰੀਤ ਹੈ ਲੇਲੀ ਦੀ ਧਰਤੀ ਦਾ। ਆ ਕੌਣ ਹੈ? ਇਹਦਾ ਬੱਚਾ ਬੱਚਾ ਮੁਰੀਦ ਹੈ। ਇਹਦੀ kabaddi ਤੇ ਬਿੱਲਿਆ ਬਿਨਾਂ ਕਹੇ ਤੋਂ ਲਲਕਾਰੇ ਵੱਜਦੇ ਐ।
ਇਹਦੀ ਕੌਡੀ ਵਿੱਚ ਕਹਿੰਦੇ ਢਾਬੀ ਵਾਲਿਆ ਵੀ ਗੁੱਡੀ ਚੜ੍ਹੀ ਹੋਈ ਐ। ਇਹਦੀ ਖੇਡ ਕੌਡੀ ਵਿੱਚ ਗੁੱਡੀ ਚੜ੍ਹੀ ਹੋਈ ਐ। ਇਹਦੀ ਖੇਡ ਕੌਡੀ ਵਿੱਚ ਗੁੱਡੀ ਚੜ੍ਹੀ ਹੋਈ ਐ। ਇਹਦੀ ਖੇਡ ਕੌਡੀ ਵਿੱਚ ਗੁੱਡੀ ਚੜ੍ਹੀ ਹੋਈ ਐ। ਮੇਜਰ ਭਲੂਰ ਹੁਣੀ, ਕਰਮਪਾਲ ਸਿੱਧੂ ਲੰਡੇ ਕੇ ਮਾਣ ਕਰਦੇ ਐ। ਛੰਨਾ ਵਾਲੇ ਭੂਰੀ ਦੀ ਕੱਲੀ ਕੱਲੀ ਰੇਡ ਦੇ ਉੱਤੇ 1000 ਦੇ ਮਾਣ ਹੋਣੇ ਐ। ਲਾਹਲੀ ਸਾਈਡ ਪ੍ਰੀਤ, ਇੱਕ ਪਾਸੇ ਲੋਹਗੜ੍ਹ ਵਾਲਾ ਧੰਨ ਧੰਨ ਕਰਾਉਂਦਾ ਹੈ। ਲੋਹਗੜ੍ਹ ਦਾ ਅਰਸ਼, ਜਿਹਦਾ ਸਰੀਰ ਦੇਖਣ ਯੋਗ ਹੈ, ਐਨ ਧੰਨਤਾ ਦੇ ਯੋਗ। ਅੱਜ ਕਿਹੜੇ kabaddi ਖਿਡਾਰੀ ਬਣਦੇ ਐ, ਕਿਹੜਾ ਉੱਤਮ ਜਾਫੀ ਆਉਂਦਾ ਹੈ ਔਰ ਬੱਬੂ ਮੰਤਰੀ ਹੋਣਾਂ ਦਾ ਹੈ, ਡਾਕਟਰ ਭੀਰੀ ਹੋਣਾਂ ਦਾ ਹੈ, ਸਾਰੇ ਭਰਾਵਾਂ ਦਾ ਧੰਨਵਾਦ। ਲੈ ਵੀ ਗੋਰੇ, ਕਰੀਂ ਗੱਲ।
ਲਓ ਸਾਹਮਣੇ ਖੁਸ਼ੀ ਦੀ ਰੇਡ ਪੈ ਰਹੀ ਹੈ ਮਤਲੌਡੇ ਵਾਲਿਆ, ਓਏ ਹਰਿਆਣੇ ਵਾਲਿਆ, ਅੱਜ ਬੱਲੇ ਬੱਲੇ ਕਰਾਉਣੀ ਪੈਣੀ, ਪਰ ਕਿਉੜ ਵਾਲਾ ਫੈਸਲੇ ਕਰਦਾ ਜਸਵੀਰ। ਨੰਬਰ ਜਿਹੜਾ ਕਿ ਰੇਡਰ ਦਾ ਨੰਬਰ ਖੁਸ਼ੀ ਦਾ ਹੈ। ਆ ਮਿੱਤਾ ਧਨੌਰੀ ਦਾ ਮੇਰੇ ਵੀਰੋ, ਕਰਾ ਕੇ ਰੱਖੀਏ ਖੜਕਾ ਦੜਕਾ, ਓਏ ਦਬਣ ਦਬਾਉਣ ਦਾ ਤੂੰ ਪਾੜਦੀ ਵਰਖਾ, ਤੇ ਜਿੱਥੇ ਪਾਉਂਦਾ ਚੋਬਰ ਫੇਰਾ ਆ, ਚਿੱਟੇ ਦਿਨਾਂ 'ਚ ਕਰਦਾ ਹਨੇਰਾ ਆ, ਤੇਰੇ ਜੱਟ ਦੇ ਵਰਗਾ ਦੱਸ ਮੈਨੂੰ ਕਿਹੜਾ ਆ, ਤੇਰੇ ਜੱਟ ਦੇ ਵਰਗਾ ਕਿਹੜਾ ਆ? ਇਹ ਗੁਰਦੀਪ ਸਿੰਘ ਹੈ ਘਰਦਿਆਂ।
ਕਹਿੰਦੇ ਫਾਰਚੂਨਰ ਮਿਲਣੀ ਹੈ ਆ ਮੁੰਡੇ ਨੂੰ, ਫਾਰਚੂਨਰ ਗੱਡੀ ਮਿਲਣੀ ਹੈ। ਇਹ ਵੱਡਾ ਸਟਾਰ ਹੈ, ਜਿੱਡਾ ਵੱਡਾ ਰੁਤਬਾ ਹੈ, ਓਡੀ ਵੱਡੀ ਗੱਡੀ ਹੈ। ਤੈਨੂੰ ਘਰੋਟੀ ਵਾਲੇ ਹੈ, ਜਿੱਡਾ ਵੱਡਾ ਰੁਤਬਾ ਹੈ, ਓਨੀ ਵੱਡੀ ਗੱਡੀ ਹੈ। ਦਾਰਾਪੁਰੀਆ, ਇਹ ਘੱਟ ਹੀ ਰੁਕਦਾ ਹੈ, ਇਹ ਆਉਂਦਾ ਬੁੱਕਦਾ ਹੈ, ਇਹ ਘੱਟ ਹੀ ਰੁਕਦਾ ਹੈ। ਲਾਡੀ ਸਿੱਧੂ ਕਹਿੰਦਾ ਹੈ ਵੀ ਮੁੰਡੇ ਨੂੰ 1000 ਦੇ ਦਿਓ। ਔਰ ਇਧਰ ਆ 500 ਕਿਹਨਾਂ ਵੱਲੋਂ ਜੀ? ਕਿਹਨਾਂ ਵੱਲੋਂ? ਪ੍ਰੇਮ ਫੌਜੀ ਵੱਲੋਂ। ਉਹਨੂੰ ਦੇ ਆਓ ਜੀ ਮੁੰਡੇ ਨੂੰ, ਮੈਂ ਤੇ ਕਮੈਂਟਰੀ ਵੀ ਕਰਦਾ ਹਾਂ। ਲਾਹਲੀ ਸਾਈਡ, ਲੈ ਵੀ ਗੋਰੇ, ਕਰੀਂ ਗੱਲ।
ਲਓ ਸਾਹਮਣੇ ਰਮਨੇ ਦੀ ਰੇਡ ਆ, ਚਾਰ ਜਾਫੀ ਨੇ, ਪ੍ਰੀਤ ਹੈ, ਆਓ ਗੱਲਾਂ ਮੇਰੀਆਂ, ਪਰ ਆ ਬਿੱਲਾ, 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 ਆਓ ਬਿੱਲਾ ਮੇਰੇ ਵੀਰ, ਇੱਕ ਲਲਤੋਂ ਵਾਲਾ ਸਾਡਾ ਜਿਹੜਾ ਲਿਖਦਾ ਵੀ ਸੋਹਣਾ ਹੈ, ਪ੍ਰੋਫੈਸਰ ਸੇਵਕ ਸ਼ੇਰਗੜ੍ਹ, ਰਵੀ ਚੱਠਾ, ਤਾਰੀ ਚੱਠਾ, ਵੀਰਾਂ ਦਾ ਧੰਨਵਾਦ ਹੈ ਵੀ ਗੱਲਾਂ ਸੱਚੀਆਂ ਲਿਖਦਾ ਬਿੱਲਾ ਲਲਤੋਂ ਦੀ ਧਰਤੀ ਦਾ। ਵਰਤਣਾ ਤੇ ਬੰਦੇ ਨਾਲ ਵਰਤੋ।
ਓ ਭਾਈ, ਬੰਦਾ ਨਹੀਂ ਵਰਤੀਦਾ, ਵਰਤਣਾ ਤੇ ਬੰਦੇ ਨਾਲ ਵਰਤੋ, ਬੰਦਾ ਨਹੀਂ ਵਰਤੀਦਾ। ਇਹ ਗੱਲ ਆ ਮੇਰੀ ਜ਼ਿੰਦਗੀ ਦਾ ਰੂਹ ਦਾ ਇਨਸਾਨ ਆ। ਲਹਿਰੇ ਵਾਲਾ ਲੱਖੀ ਤੇ ਨਹੀਂ ਰਿਹਾ। ਉਹ ਅਕਸਰ ਕਹਿੰਦਾ ਹੁੰਦਾ ਸੀਗਾ ਵੀ ਸੱਚੀਆਂ ਗੱਲਾਂ ਲਿਖਦਾ ਹੈ, ਬਿੱਲਾ ਲਲਤੋਂ ਦੀ ਧਰਤੀ ਦਾ ਹੈ। ਵਰਤਣਾ ਤੇ ਬੰਦੇ ਨਾਲ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ। ਲੱਖੀ ਲਹਿਰਾ ਤੇ ਨਹੀਂ ਰਿਹਾ, ਪਰ ਜਦ ਤੱਕ ਲਲਤੋਂ ਵਾਲੇ ਦੇ ਸਾਹ ਚੱਲਦੇ ਐ, ਲਹਿਰੇ ਵਾਲੇ ਲੱਖੀ ਦਾ ਨਾਂ ਇਸ ਜ਼ਬਾਨ ਤੇ ਆਉਂਦਾ ਰਹੂਗਾ। ਲਓ ਅਗਲੀ ਕੌਡੀ, ਕੜਿਆਣੇ ਵਾਲਾ ਆ ਗਿਆ ਗੋਰਿਆ।
ਓਏ ਕੜਿਆਣੇ ਵਾਲਾ ਆ ਗਿਆ। ਉਧਰ ਰੌਲਾ ਰੂਲਾ ਜਿਹਾ ਫੇਰ ਪੈ ਗਿਆ ਹੈ। ਨਾਥ ਵੀ ਆ ਗਿਆ ਹੈ। ਹੁਣ ਤੇ ਮੈਂ ਦੱਸਿਆ ਵੀ ਜਿੰਨੇ ਰਹਿ ਗਏ, ਓਏ ਸਾਰੇ ਚੋਟੀ ਦੇ ਮੈਚ ਹੈ। ਦਾਰਾਪੁਰੀਆ, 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 ਓਏ ਦਾਰਾਪੁਰੀਆ।
ਸਿਰਾ ਗੱਭਰੂਆ। ਸਿਰਾ ਲੱਗਿਆ ਪਿਆ ਚੱਠਿਆਂ ਵਿੱਚ। ਲੈ ਵੀ ਗੋਰਿਆ, ਸਿਰਾ ਲੱਗਿਆ ਪਿਆ ਚੱਠਿਆਂ ਦੇ ਵਿੱਚ। ਆਹ ਵੇਖਦਾ ਹੈ, ਹੁਣ ਕਿਹੜਾ ਮੁੰਡਾ ਐਨ ਵੇਖਦਾ ਹੈ, ਕਿਹੜਾ ਮੁੰਡਾ, ਕਿਹੜਾ ਮੁੰਡਾ ਅੱਗ ਦੀ ਲਾਟ ਵਰਗਾ ਹੈ, ਕਿਹੜਾ ਮੁੰਡਾ ਅੱਗ ਦੀ ਲਾਟ ਵਰਗਾ ਹੈ। 11,000 ਮਿਲ ਜੂਗਾ। ਪ੍ਰੀਤ ਬਨੂੜ ਵਾਲੇ ਹੈ, ਲਾਡੀ ਸਿੱਧੂ ਕਹਿੰਦਾ ਹੈ ਔਰ ਹੈਪੀ ਕੈਲਗਰੀ ਵਾਲਾ ਕਹਿੰਦਾ ਹੈ। ਮੇਰੇ ਵੀਰੋ, ਬਲਵੰਤ ਕੈਲਗਰੀ ਕਹਿੰਦਾ ਹੈ, ਤਨੂ ਘਰੋਟੀ ਕਹਿੰਦਾ ਹੈ ਬਈ ਪ੍ਰੀਤ ਦਾ ਇੱਕੋ ਜੱਫਾ 11,000 ਦਾ ਹੈ ਔਰ ਬਿੱਲੇ ਦਾ ਇੱਕੋ ਜੱਫਾ 11,000 ਦਾ ਹੈ, ਸਫੀ ਦਾ ਇੱਕੋ ਜੱਫਾ 11,000 ਦਾ ਹੈ। ਲਓ ਅਮਿਤ ਦੀ ਅਗਲੀ ਕੌਡੀ ਤੇ ਗੋਰੇ ਦੇ ਬੋਲ।
ਲਓ ਸਾਹਮਣੇ ਧਨੌਰੀ ਵਾਲਾ ਕਿਹੜੇ ਮਿੱਤਾ ਮੇਰੇ ਵੀਰੋ, ਮਿੱਤ ਧਨੌਰੀ ਵਾਲਾ। ਟੀਟੇ ਦਾ ਵੀਰ ਹੈ, ਟੀਟੇ ਤੋਂ ਦਾਅ ਪੇ ਸਿੱਖਿਆ ਹੈ, ਪਰ ਆ ਪ੍ਰੀਤ ਹੈ। ਲੈ ਵੀ ਜੱਫਾ ਨਹੀਂ ਲੱਗਿਆ ਰਸੀਨ ਵਾਲਿਆ, ਐਦਾਂ ਤੇ ਤੇਰੀਆਂ ਹੋ ਜਾਣਗੀਆਂ, ਐਦਾਂ ਤੇ ਓਏ ਤੇਰੀਆਂ ਹੋ ਜਾਣਗੀਆਂ। ਆ ਲਹਿਲੀ ਦਾ ਸੁੱਖਾ ਹੈ, ਜਿਹਨੇ ਬੰਨ੍ਹ ਕੇ kabaddi ਪਾਈ ਹੈ। ਉਧਰ ਚਾਰ ਜੱਫੀ ਨੇ ਬਾਈ, ਥੋੜ੍ਹਾ ਥੋੜ੍ਹਾ ਪਾਸੇ ਹੋ ਜਾਓ ਵੀਰੇ, ਬੇਨਤੀ ਹੈ, ਕਿਰਪਾ ਕਰਕੇ ਬਹਿ ਜਾਓ। ਮੈਚ ਬਹੁਤ ਤਕੜਾ ਹੈ, ਸੰਗਤ ਬਹੁਤ ਆਈ ਹੈ, ਆਨੰਦ ਵਧਿਆ ਹੋਇਆ ਹੈ।
ਇਹ ਸੁੱਖੇ ਦੀ ਕੌਡੀ, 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 ਦਾਰਾਪੁਰੀਆ, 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 ਹੈਰੀ, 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 ਇੱਕ ਪਾਸੇ ਸੁੱਖਾ, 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 ਬੱਲੇ, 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 ਬੋਲੇ ਸੋ ਨਿਹਾਲ।
ਹੈਰੀ, ਸਤਿ ਸ਼੍ਰੀ ਅਕਾਲ। ਸਿਰਾ ਲੱਗਿਆ ਹੋਇਆ ਹੈ ਬਾਈ, ਗਰਾਊਂਡ ਕਲੀਅਰ ਕਰੋ ਜੀ, ਬੇਨਤੀ ਹੈ, ਨਹੀਂ ਤੇ ਮੈਚ ਫੇਰ ਰੋਕਾਂਗੇ ਅਸੀਂ, ਇਹ ਬੇਨਤੀ ਕਰਦੇ ਹਾਂ। ਰਮਨੇ ਦੀ ਰੇਡ ਹੈ, ਚਾਰ ਜਾਫੀ ਨੇ, ਬੱਲੇ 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 ਬੱਲੇ। ਬਿੱਲਿਆ ਤੱਕੀਂ ਮੁੰਡਾ ਕੌਣ? ਲਹਿਲੀ ਵਾਲਾ।
ਇਧਰ ਕਹਿੰਦੇ ਬਿੱਲਾ ਜੱਫਾ ਲਾ ਗਿਆ, ਬਾਓ ਬਿੱਲੇ ਬਨੂੜ ਵਾਲੇ ਐ, ਬਾਓ ਬਿੱਲੀ ਲਹਿਰੇ ਵਾਲੇ ਐ, ਬਿੱਲਾ ਲਹਿਰੀ ਵਾਲਾ ਮੇਰੇ ਵੀਰੋ। ਇਧਰ ਤਨੂ ਘਲੋਟੀ ਕਹਿੰਦਾ ਹੈ ਵੀ ਲਾਡੀ ਸਿੱਧੂ ਹੁਣਾਂ ਦੇ ਪੂਰੇ ਗਰੁੱਪ ਦੇ ਵੱਲੋਂ 11,000 ਇਸ ਟਾਪਰ ਦੇ ਲਈ ਹੈ। ਔਰ ਤਸ਼ੂ ਪਟਿਆਲਾ ਹੈ ਔਰ ਸੋਹਿਲ ਪਟਿਆਲਾ ਹੈ, ਅਰਸ਼ ਭੰਗੂ ਹੈ, ਪਟਿਆਲੇ ਤੋਂ ਸਪੈਸ਼ਲ ਪਹੁੰਚੇ ਸਾਡੇ ਵੀਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਪਈ ਹੋ kabaddi, ਇਹਦੀ ਸਾਈਡ ਆ ਖੁਸ਼ੀ ਕੜਿਆਣੇ ਦਾ ਐਨ ਧੰਨ ਧੰਨ ਕਰਾਉਂਦਾ ਹੈ। ਖੁਸ਼ੀ ਕੜਿਆਣੇ ਦਾ ਧੰਨ ਧੰਨ ਕਰਾਉਂਦਾ ਹੈ। ਇਸ ਵੇਲੇ ਅਮਿਤ kabaddi ਪਾਉਂਦਾ ਮੈਦਾਨ ਦੇ ਵਿੱਚ।
ਲਓ ਸਾਹਮਣੇ ਮਿੱਤਾ ਧਨੌਰੀ ਵਾਲਾ ਮੇਰੇ ਵੀਰੋ, ਇਹਦੇ ਵੀ ਪਿੰਡੇ ਨੂੰ ਮਿੱਟੀ ਨਹੀਂ ਲੱਗੀ ਹਾਲੇ। ਬੱਲੇ ਬੱਲੇ ਕੌਣ ਕਰਾਵੇਗਾ? ਆਓ ਵੇਖਦੇ ਆ ਟਰਾਈ ਅੰਬੇ ਹੋਣਾਂ ਨੇ ਕੀਤੀ, ਨੰਬਰ ਜਿਹੜਾ ਮਿੱਤੇ ਦਾ ਹੈ। ਇਹ ਗੁਰਦੀਪ ਸਿੰਘ ਹੈ, ਜ਼ਿਲ੍ਹਾ ਬਰਨਾਲਾ ਮੇਰੇ ਵੀਰੋ। ਅੱਜ ਚੱਠਿਆਂ ਦੇ ਮੇਲੇ ਤੇ ਵੱਡਾ ਮੱਲ ਆਇਆ ਹੋਇਆ ਹੈ ਤੇ ਵੱਡੇ ਮੇਲੇ ਦੀਆਂ ਵੱਡੀਆਂ ਗੱਲਾਂ ਨੇ। ਆ ਭੂਰੀਆ ਸ਼ਨਾਰਾ, ਓਏ ਦਾਰਾਪੁਰੀਆ ਮਤਲੌਡੇ ਵਾਲਿਆ, ਵਿਕਾਸ ਮਤਲੌਡੇ ਵਾਲਾ।
ਓ ਸਿਰਾ ਗੱਭਰੂਆ।
ਐਡੀ ਕਿਹੜੀ ਗੱਲ ਐ? ਮਤਲੌਡੇ ਵਾਲਾ ਕਹਿੰਦਾ ਵੀ ਹਰ ਮਸਲੇ ਦਾ ਹੱਲ ਹੈ। ਇਹ ਵਿਕਾਸ ਮਤਲੌਡੇ ਦਾ ਬੱਲੇ ਬੱਲੇ ਕਰਾ ਗਿਆ ਹੈ। ਚੋਟੀ ਦਾ ਜੱਫਾ ਲਾਇਆ ਹੈ। ਬਾਈ ਗਰਾਊਂਡ ਕਲੀਅਰ ਕਰਨੀ ਨਹੀਂ, ਮੈਚ ਰੋਕਿਆ ਜਾਵੇਗਾ। ਲਓ ਰੇਡ ਤੇ।
ਆਓ ਕਿਆ ਬਾਤ ਹੈ, ਬਿੱਲਾ ਵੀ ਜੱਫਾ ਲਾ ਗਿਆ, ਬਨੂੜ ਲਹਿੜੀ ਵਾਲਾ ਹੈ, ਬਨੂੜ ਲਹਿੜੀ ਵਾਲਾ ਬਿੱਲਾ ਵੀ ਜੱਫਾ ਲਾ ਗਿਆ ਹੈ। ਬਿੱਲੇ ਨੂੰ ਵੀ 11,000 ਹੈ ਮੇਰੇ ਵੀਰੋ। ਕਰਮਪਾਲ ਸਿੱਧੂ ਲੰਡੇ ਕੇ, ਮੇਜਰ ਭਲੂਰ ਔਰ ਲਾਡੀ ਸਿੱਧੂ ਹੈ, ਹੈਪੀ ਕੈਲਗਰੀ ਹੈ, ਨਾਲ ਜੱਗੀ ਹੈ, ਨਾਲ ਬਲਵੰਤ ਹੋਣੀਂ ਹੈ, ਨਾਲ ਰਸ਼ੀਦ ਦਾ ਕਾਲਾ ਵੀ ਆਨੰਦ ਮਾਣਦਾ ਹੋਊਗਾ। ਲਓ ਪਈ ਹੋ ਕੌਡੀ, ਗੋਰੇ ਕਰੀਂ ਗੱਲ।
ਲਓ ਸਾਹਮਣੇ ਖੁਸ਼ੀ, ਖੁਸ਼ੀ ਦਾਰਾਪੁਰੀਆ, ਦਾਰਾਪੁਰੀਆ, ਦਾਰਾਪੁਰੀਆ ਤੇ ਕੜਿਆਣੇ ਵਾਲਾ। ਅੱਜ ਤੇ ਐਈਂ ਆਉਣਗੇ ਐਈਂ ਸਾਰੇ। ਮੇਲਾ ਚੱਠੇ ਗੋਬਿੰਦਪੁਰੇ ਦਾ ਹੈ। ਬਾਈ ਮੈਚ ਰੋਕ ਲਓ ਜਾਂ ਮੈਚ।
ਮੈਚ ਰੋਕਣਾ ਕਾਹਦਾ, ਮੈਨੂੰ ਲੱਗਦਾ ਇਹ ਨਿਬੇੜੇ ਹੋ ਗਏ ਐ, ਨਿਬੇੜੇ ਹੋ ਗਏ ਕਿ ਨਹੀਂ ਕਸ਼ਮੀਰੇ? ਕਸ਼ਮੀਰੇ ਹੋ ਗਏ।